ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਪਟਿਆਲਾ ਸ਼ਾਹੀ ਪੱਗ ਦੀ ਲੈਂਥ ਸਾਢੇ ਪੰਜ ਮੀਟਰ ਤੇ ਕੱਪੜਾ ਜਿਹੜਾ ਆਪਾਂ ਫੁੱਲ ਵਾਲਾ ਵਰਤਿਆ ਤੇ ਜਿਹੜਾ ਆਪਾਂ ਪਹਿਲਾ ਲੜ ਲਾਉਣਾ ਸਿਰ ਦੇ ਸੈਂਟਰ ਤੋਂ ਲਿਆ ਕੇ ਲੜ ਨੂੰ ਪੂਰੀ ਦਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਅਗਲਾ ਜਿਹੜਾ ਆਪਾਂ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਹੋਲ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ ਤੇ ਫਿਰ ਉੱਤੋਂ ਦੱਬ ਕੇ ਫਿਰ ਇੱਕ ਵਾਰ ਥੱਲਿਓਂ ਖਿੱਚ ਕੇ ਫਿਰ ਥੱਲਿਓਂ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਉੱਤੋਂ ਦੱਬ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਵਾਜ ਫੇਰ ਕੇ ਲੜ ਦੀ ਸ ਨਾਲ ਦੀ ਨਾਲ ਸਫਾਈ ਕਰਕੇ ਅਤੇ ਜਿੱਥੇ ਕਿਤੇ ਵਾਲ ਰਹਿੰਦੇ ਆ ਉੱਥੇ ਆਪਾਂ ਚੰਗੀ ਤਰ੍ਹਾਂ ਵਾਜ ਫੇਰ ਕੇ ਅਤੇ ਨਾਲ ਦੀ ਨਾਲ ਹੱਥ ਨਾਲ ਪ੍ਰੈਸ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਹੋਲ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜਾ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਅਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ ਅਤੇ ਫੋਲਡ ਕਰਕੇ ਅਤੇ ਇੱਕ ਵਾਰ ਫਿਰ ਥੱਲੇ ਫੋਲਡ ਕਰਨਾ ਅਤੇ ਉੱਤੋਂ ਜਿਹੜਾ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਉੱਤੋਂ ਸੈੱਟ ਕਰ ਲੈਣਾ ਹੈ ਅਤੇ ਦੋਨਾਂ ਸਾਈਡਾਂ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਹਦਾ ਫਾਸਲਾ ਜਿਹੜਾ ਜਿੰਨਾ ਆਪਾਂ ਦੂਜੇ ਲੜ ਦਾ ਫਾਸਲਾ ਰੱਖੇ ਉਨੇ ਆਪਾਂ ਤੀਜੇ ਲੜ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ ਹੈ ਅਤੇ ਨਾਲ ਦੀ ਨਾਲ ਬਾਜ ਫੇਰ ਕੇ ਅਤੇ ਲੋਟ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਹੋਲ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਆਪਾਂ ਜਿਹੜੇ ਦੂਜੇ ਪੱਲੇ ਨੂੰ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਜਿਹੜੀ ਆਪਾਂ ਲੜ ਦੀ ਸੈਟਿੰਗ ਕਰਕੇ ਉਹ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ ਅਤੇ ਬਾਕੀ ਲੜਾਂ ਦੇ ਬਰਾਬਰ ਜਿਹੜਾ ਆਪਾਂ ਫਾਸਲਾ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਅਤੇ ਹੁਣ ਜਿਹੜੇ ਆਪਾਂ ਲੜ ਲਾਏ ਨੇ ਉਹਨਾਂ ਵਿੱਚ ਜਿਹੜਾ ਆਪਾਂ ਬਾਜ ਫੇਰਨਾ ਹੈ ਚੰਗੀ ਤਰ੍ਹਾਂ ਜਿਹੜਾ ਚ ਪੇਚਾ ਵਿੱਚ ਬਾਜ ਫੇਰ ਕੇ ਅਤੇ ਜੇ ਕਿਸੇ ਲੜ ਦਾ ਫਾ ਫਾਸਲਾ ਜ਼ਿਆਦਾ ਮੋਟਾਈ, ਜੇ ਕਿਸੇ ਲੜ ਦਾ ਫਾਸਲਾ ਘੱਟ ਰਹਿ ਜਾਂਦਾ ਤਾਂ ਉਹਦੇ ਵਿੱਚ ਆਪਾਂ ਜਿਹੜਾ ਬਾਜ ਫੇਰ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਬਾਜ ਫੇਰ ਕੇ ਉਸ ਲੜ ਦਾ ਫਾਸਲਾ ਜਿਹੜਾ ਬਾਕੀ ਲੜਾਂ ਦੇ ਬਰਾਬਰ ਕਰ ਲੈਣਾ ਹੈ। ਅਤੇ ਜੇ ਕੋਈ ਲੜ ਜ਼ਿਆਦਾ ਮੋਟਾਈ 'ਚ ਰਹਿ ਜਾਂਦਾ ਤਾਂ ਆਪਾਂ ਉਹਦੇ 'ਤੇ ਬਾਜ ਨਾਲ ਪ੍ਰੈਸ ਕਰਕੇ ਉਸ ਲੜ ਦਾ ਜਿਹੜੀ ਆਪਾਂ ਮੋਟਾਈ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲੜਾਂ ਨੂੰ ਸੈੱਟ ਕਰਨਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਉਹਦਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਆਪਣੀ ਜਿਹੜੀ ਸ਼ੇਪ ਆ ਉਹ ਸੈੱਟ ਕਰਕੇ ਪੰਜਵੇਂ ਲੜ ਨੂੰ ਲੋਡ ਕਰਕੇ ਅਤੇ ਆਪਾਂ ਨੂੰ ਜਿਹੜਾ ਨੱਕ ਦੀ ਸੀਧ ਵਿੱਚ ਜਿਹੜਾ ਪੰਜਵਾਂ ਲੜ ਫੋਲਡ ਕਰਨਾ ਹੈ ਅਤੇ ਆਪਣੀ ਜਿਹੜੀ ਸ਼ੇਪ ਆ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਜਿੰਨੀ ਤੁਸੀਂ ਉਹਦੀ ਨੋਕ ਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਹਦੀ ਉਹਦੀ ਨੋਕ ਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਅਤੇ ਹੁਣ ਜਿਹੜੇ ਆਪਾਂ ਲੜ ਲਾਏ ਨੇ ਉਹਨਾਂ ਵਿੱਚ ਜਿਹੜਾ ਆਪਾਂ ਬਾਜ ਫੇਰਨਾ ਹੈ ਤੇ ਉੱਤੇ ਲੜਾਂ 'ਚ ਵੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਹੁਣ ਜਿਹੜੇ ਆਪਾਂ ਲੜਾਂ ਨੂੰ ਹਲਕਾ ਹਲਕਾ ਥ੍ਰੀ ਡੀ ਕਰਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬਣਾਉਣ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਤੇ ਉੱਤੇ ਲੜ ਵੀ ਜਿਹੜੇ ਆਪਾਂ ਸੈਟਿੰਗ ਕਰ ਲੈਣੀ ਹੈ, ਤੁਸੀਂ ਉੱਤੇ ਲੜਾਂ ਦੀ ਸੈਟਿੰਗ ਕਰਨ ਲਈ ਡਬਲ ਸ਼ੀਸ਼ਾ ਆਪਣਾ ਵਰਤ ਸਕਦੇ ਹੋ। ਚੰਗੀ ਤਰ੍ਹਾਂ ਜਿਹੜੇ ਆਪਾਂ ਲੜ ਨੇ ਉਹ ਲੋਡ ਕਰ ਲੈਣੇ ਹਨ। ਜਿਹੜਾ ਆਪਾਂ ਪੱਗ ਵੀ ਲਗਾਉਣਾ ਨੱਕ ਦੀ ਜਿਹੜਾ ਆਪਾਂ ਪੱਗ ਵੀ ਲਗਾਉਣਾ ਹੈ, ਤੇ ਨੱਕ ਦੀ ਹੀ ਜਿਹੜਾ ਆਪਾਂ ਲੜ ਨੂੰ ਪੱਗ ਪਿੰਨ ਲਗਾ ਕੇ ਜਿਹੜਾ ਆਪਾਂ ਪੰਜਵੇਂ ਲੜ ਜਿੱਥੇ ਫੋਲਡ ਕਰੀ ਉਹਦੇ ਜਿਹੜੇ ਵਾਲ ਹੋਣਗੇ ਉਹ ਥੱਲੇ ਵੱਲ ਖਿੱਚ ਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਅੱਧਾ ਉੱਤੋਂ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ ਤੋਂ ਚੌੜਾਈ ਤੋਂ ਲਿਆ ਕੇ ਮੂਹਰੇ ਲਿਆ ਕੇ ਜਿਹੜੀ ਆਪਾਂ ਉਹਦੀ ਚੌੜਾਈ ਘਟਾ ਲੈਣੀ ਹੈ। ਤੇ ਫਿਰ ਆਪਾਂ ਪੱਗ ਪਿੰਨ ਦੇ ਥੱਲੇ ਰੱਖ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਤੇ ਸਾਫ਼ ਕਰਕੇ ਜਿਹੜੇ ਉੱਤੇ ਵਾਲ ਰਹਿ ਜਾਂਦੇ ਉਹਨਾਂ ਨੂੰ ਆਪਾਂ ਵਾਲ ਨਾਲ ਕੱਢ ਕੇ ਚੰਗੀ ਤਰ੍ਹਾਂ ਤੇ ਆਪਾਂ ਲੜ ਨੂੰ ਥੋੜ੍ਹਾ ਜਿਹਾ ਅੱਖ ਲਵੇ ਫੋਲਡ ਕਰ ਲੈਣਾ ਤਾਂ ਜਿਹੜਾ ਆਪਣੇ ਅੱਖ ਲਵੋਂ ਲੜ ਲੜ ਵਿੱਚ ਕੱਸ ਪੈ ਸਕੇ। ਤੇ ਪੱਗ ਪਿੰਨ ਦੇ ਥੱਲੇ ਰੱਖ ਕੇ ਜਿਹੜਾ ਆਪਾਂ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ ਹੈ। ਤੇ ਆਪਣੀ ਜਿਹੜੀ ਬਾਕੀ ਪੱਗ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਹਦੀ ਉਨੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਉੱਤੇ ਦੱਬ ਦੇਣਾ ਹੈ। ਤੇ ਆਪਾਂ ਬਾਕੀ ਪੱਗ ਦੀ ਵੀਡੀਓ ਸੈਟਿੰਗ ਕਰ ਲੈਣੀ ਹੈ। ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਾਈ ਸਾਈਡ ਸੈਂਟਰ ਤੋਂ ਉਹਨੂੰ ਆਪਾਂ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੋਂ ਪਾਸੋਂ ਫੈਲਾ ਕੇ ਤੇ ਜਿੱਥੋਂ ਕਿਤੇ ਸਿਰ ਨੰਗਾ ਰਹਿੰਦਾ ਉੱਥੋਂ ਆਪਾਂ ਵਾਲ ਨਾਲ ਜਿਹੜਾ ਆਪਣਾ ਸਿਰ ਕਵਰ ਕਰ ਲੈਣਾ ਹੈ। ਜਿਹੜਾ ਆਪਾਂ ਬੈਕ ਦਾ ਲੜ ਲਾਉਣਾ ਅੱਧਾ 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 ਅੱਗੇ ਫੋਲਡ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਬੈਕ 'ਤੇ ਦੱਬ ਦੇਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।